ਲਓ ਜੀ, ਫਗਵਾੜਾ ਫੁੱਟਬਾਲ ਅਕੈਡਮੀ ਵੱਲੋਂ ਇਹ ਚੌਵੀਵਾਂ ਸਰਦਾਰ ਚਰਨਜੀਤ ਸਿੰਘ ਬਾਸੀ ਮੈਮੋਰੀਅਲ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਇਹ ਫਗਵਾੜਾ ਫੁੱਟਬਾਲ ਅਕੈਡਮੀ ਦੀ ਬੜੀ ਸ਼ਲਾਘਾਯੋਗ ਯੋਗ ਅ, ਉਪਰਾਲਾ ਹੈਗਾ। ਇਹਦੇ 'ਚ ਵੱਖ-ਵੱਖ ਟੀਮਾਂ, ਦੂਰੋਂ ਦੂਰੋਂ ਟੀਮਾਂ ਆ ਕੇ ਮੈਚ ਖੇਡਦੀਆਂ ਹਨ ਔਰ ਇਹਦੇ ਨਾਲ ਜਿੱਥੇ ਕਿ ਕੱਲ ਫੁੱਟਬਾਲ ਨੂੰ ਉਤਸ਼ਾਹ ਮਿਲਦਾ ਹੈ, ਉੱਥੇ ਪੂਰੀ ਸਪੋਰਟਸ ਨੂੰ ਉਤਸ਼ਾਹ ਮਿਲਦਾ ਹੈ, ਜਿਹਦੀ ਕਿ ਪੰਜਾਬ ਨੂੰ ਇਸ ਵੇਲੇ ਬਹੁਤ ਸਖਤ ਜ਼ਰੂਰਤ ਹੈ, ਕਿਉਂਕਿ ਜਿਹੜੇ ਬੱਚੇ ਸਪੋਰਟਸਮੈਨ ਬਣ ਜਾਂਦੇ ਨੇ, ਉਹਨਾਂ ਦੇ ਵਿੱਚ ਐਸੀ ਸਪਿਰਿਟ ਪੈਦਾ ਹੋ ਜਾਂਦੀ ਕਿ ਉਹ ਚੰਗੇ ਸਿਟੀਜ਼ਨ ਬਣਦੇ ਨੇ, ਚੰਗੇ ਨੇਤਾ ਬਣਦੇ ਨੇ, ਚੰਗੇ ਕੰਮਕਾਰ ਵਾਲੇ ਵਿਅਕਤੀ ਬਣਦੇ ਨੇ। ਜੇ ਬੱਚੇ ਇੱਧਰ ਉੱਧਰ ਭਟਕਦੇ ਨੇ ਤੇ ਫਿਰ ਉਹ ਗਲਤ ਰਾਹਾਂ ਤੇ ਤੁਰਦੇ ਨੇ, ਕੋਈ ਡਰੱਗ ਵੱਲ, ਕੋਈ ਇਸ ਤਰ੍ਹਾਂ। ਇਹ ਸਾਰੀਆਂ ਜਿਹੜੀਆਂ ਕੁਰੀਤੀਆਂ ਆ, ਉਹਨਾਂ ਤੋਂ ਰਾਹਤ ਦੇਣ ਲਈ ਸਪੋਰਟਸ ਜ਼ਰੂਰੀ ਆ ਤੇ ਫਗਵਾੜਾ ਫੁੱਟਬਾਲ ਅਕੈਡਮੀ ਇਸ ਕੰਮ ਦੇ ਵਿੱਚ ਸ਼ਲਾਘਾਯੋਗ ਉਪਰਾਲਾ ਕਰ ਰਹੀ ਹੈ। ਅੱਜ ਸਾਡੇ ਵਿੱਚ ਸਰਦਾਰ ਗੁਰਦੇਵ ਸਿੰਘ ਗਿੱਲ, ਅਰਜਨ ਅਵਾਰਡੀ ਵੀ ਸਾਡੇ ਨਾਲ ਸ਼ਾਮਲ ਹੋਏ ਨੇ ਇਸ ਮੈਚ ਦੇ ਦੌਰਾਨ। ਇਹ ਸਾਡੇ ਲਈ ਬਹੁਤ ਵੱਡੀ ਖੁਸ਼ਕਿਸਮਤੀ ਆ ਕਿ ਇਹਨਾਂ ਦੇ ਸਾਹਮਣੇ ਮੈਚ ਹੋ ਰਿਹਾ ਹੈ, ਵੱਡੀ ਸ਼ਖਸੀਅਤ ਨੇ। ਮੁਬਾਰਕ ਮੁਬਾਰਕਬਾਦ ਹੈ ਫਗਵਾੜਾ ਫੁੱਟਬਾਲ ਅਕੈਡਮੀ ਨੂੰ ਔਰ ਨੌਜਵਾਨਾਂ ਨੂੰ ਇਹੀ ਮੈਸੇਜ ਹੈ ਕਿ ਸੋਹਣੇ ਢੰਗ ਨਾਲ ਵਧੀਆ ਸਪੋਰਟਸਮੈਨ ਬਣਨ ਤੇ ਆਪਣੀ ਗੇਮ ਨਿਖਾਰਨ, ਦੇਸ਼ ਲਈ ਖੇਡਣ ਦੀ ਕੋਸ਼ਿਸ਼ ਕਰਨ, ਫਿਰ ਦੇਸ਼ ਦਾ ਨਾਮ ਰੋਸ਼ਨ ਕਰਨ ਤੇ ਚੰਗੇ ਸਿਟੀਜ਼ਨ ਬਣਨ ਜੀ। ਧੰਨਵਾਦ ਜੀ।
ਫਗਵਾੜਾ ਫੁੱਟਬਾਲ ਅਕੈਡਮੀ ਵੱਲੋਂ ਹਰ ਸਾਲ ਦੀ ਤਰ੍ਹਾਂ ਚਰਨਜੀਤ ਸਿੰਘ ਬਾਸੀ ਮੈਮੋਰੀਅਲ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾਂਦਾ। ਇਹ ਬਹੁਤ ਵੱਡਾ ਉਪਰਾਲਾ ਇਹਨਾਂ ਦਾ, ਬਾਜਵਾ ਸਾਹਿਬ ਦਾ ਤੇ ਨਾਲ ਕਮਿਸ਼ਨਰ ਸਾਹਿਬ ਦਾ, ਔਰ ਮੈਂ ਚੀਫ ਗੈਸਟ ਉਹਨਾਂ ਨੂੰ welcome ਕਰਦਾ ਔਰ ਇਹ ਕਾਮਨਾ ਕਰਦਾ ਕਿ ਟੂਰਨਾਮੈਂਟ ਗ੍ਰੈਂਡ ਸਕਸੈਸ ਹੋਵੇ। ਜੈ ਹਿੰਦ।